ਹੁਣ ਸਾਹਿਬ ਕਿੱਧਰ ਚਲਾ ਗਿਆ?
ਉਹ ਕੋਈ ਨਹੀਂ ਆਉਂਦੀ ਹੁਣ। ਤੂੰ ਕੋਲਡ ਡਰਿੰਕ ਪੀ।
ਥੋੜਾ ਪਾਈ ਮੈਨੂੰ। ਸਭ ਨੂੰ ਪਾ ਦੇ ਥੋੜਾ ਜਿਹਾ।
ਉਹ ਪਾਉਣਾ ਪਾਉਣਾ।
ਇੰਨੇ ਟਾਈਮ ਤੋਂ ਆ ਜਾਣਾ ਚਾਹੀਦਾ ਸੀ।
ਉਹ
ਪਤਾ ਨਹੀਂ ਕਿੱਧਰ ਆ ਗਏ, ਮੈਨੂੰ ਸਮਝ ਨਹੀਂ ਆਉਂਦੀ। ਕਹਿੰਦਾ ਇੱਕ ਮਿੰਟ ਚ ਆ ਗਿਆ।
ਲੈ ਇਹ।
ਓਹੋ।
ਆ ਗਏ ਸਰ? ਮੈਂ ਪਤਾ ਨਹੀਂ ਕਿੱਧਰ ਚਲੇ ਗਏ ਜੀ।
ਉਹ ਮੈਂ ਯਾਰ ਅਸਲ ਬਾਥਰੂਮ ਚੱਲ ਗਿਆ ਸੀਗਾ। ਉੱਥੇ ਇੱਕ ਪਤਾ ਨਹੀਂ ਕਿਹੜਾ ਪਹਿਲਾਂ ਵੜਿਆ ਖੜਾ ਸੀ ਕੋਈ ਵਿੱਚ, ਟਾਈਮ ਹੀ ਬਹੁਤ ਲੱਗ ਗਿਆ।
ਉਹ ਸਰ ਨੂੰ ਹੋਰ ਪਾਉਂਦਾ, ਤੁਸੀਂ ਵੀ ਥੋੜਾ ਪਾਇਆ। ਆ ਲਓ ਸਰ, ਤੁਸੀਂ ਹੋਰ
ਪਾ ਲਓ, ਪਾ ਲਓ।
ਪਾ ਦਿਓ ਯਾਰ ਥੋੜਾ ਜਿਹਾ।
ਮੈਂ ਸੁਣਿਆ ਸਰ ਦਾ ਫੇਵਰੇਟ ਆ ਕਹਿੰਦੇ ਇਹ।
ਫੇਵਰੇਟ ਤਾਂ ਕਾਹਦਾ ਬਸ।
ਨਹੀਂ ਨਹੀਂ ਸਰ, ਉਹ ਮੈਂ ਥੋੜਾ ਜਿਹਾ ਜੀ ਘੱਟ ਹੀ ਪੀਂਦਾ ਗਾ। ਮੈਂ ਕਿਹਾ ਸਰ ਮੰਗਵਾਉਣਾ ਸੀ, ਮੈਂ ਤਾਂ ਭੁੱਲ ਹੀ ਗਿਆ। ਕੁਝ ਖਾਓਗੇ ਕੀ, ਇਹ ਦੱਸੋ ਜੀ ਪਹਿਲਾਂ ਤਾਂ।
ਉਹ ਕੋਈ ਨਹੀਂ, ਖਾ ਪੀ ਲਵਾਂਗੇ, ਤੁਸੀਂ ਦੱਸੋ।
ਨਹੀਂ ਨਹੀਂ ਸਰ, ਬਸ ਸਾਨੂੰ ਤਾਂ ਇਹੀ ਖੁਸ਼ੀ ਹੈ ਕਿ ਤੁਸੀਂ ਸਾਡੇ ਕੋਲ ਬਹਿ ਗਏ। ਕਹਿੰਦੇ ਨਹੀਂ ਹੁੰਦੇ, ਜੇ ਬੰਦਾ ਸਰਕਾਰੀ ਮਹਿਕਮੇ ਦੇ ਬੰਦੇ ਕੋਲ ਬੈਠ ਜਾਵੇ, ਵੈਸੇ ਪਿੰਡ 'ਚ ਵੀ ਚੜ੍ਹਤ ਹੋ ਜਾਂਦੀ ਆ। ਹੈਂ?
ਅੱਛਾ।
ਹੁਣ ਤਾਂ ਅਸੀਂ ਵੀ ਕਹਿਣ ਜੋਗੇ ਹੋ ਗਏ ਕਿ ਭਾਈ ਸਾਡੀ ਵੀ ਸਰਕਾਰੀ ਬੰਦੇ ਨਾਲ ਪਿੱਠ ਲੱਗਦੀ ਆ।
ਆਹ ਗੱਲ ਆ, ਪਿੰਡ 'ਚ ਵੀ ਟੌਰ ਬਣਾਉਣ ਨੂੰ ਫਿਰਦਾ ਪਤੰਦਰਾ ਇਹ।
ਓਏ ਹਾਂ ਜੀ ਹਾਂ, ਨਾਲੇ ਉਹ ਕਹਿੰਦੇ ਨਹੀਂ ਹੁੰਦੇ ਪਿੰਡ ਦੇ ਵਿੱਚ, ਜੇ ਕਹਿੰਦੇ ਬੈਂਕ ਦੀ ਕੰਧ ਨਾਲ ਕੰਧ ਜੁੜਦੀ ਹੋਵੇ ਨਾ, ਤਾਂ ਅਗਲਾ ਕਹਿੰਦਾ ਵੀ ਭਾਈ ਇਹਨਾਂ ਦੇ ਪਿੱਠ ਵੀ ਬੈਂਕ ਨਾਲ ਜੁੜਦੀ ਹੈ। ਹੋਰ ਸਭ, ਹੋਰ ਦੱਸੋ ਜੀ।
ਦੇਖੋ ਸਰ, ਇਹ ਤਾਂ ਹੁਣ ਹੀਰਾ ਬੰਦਾ ਹੈਗਾ। ਇਹ ਤਾਂ ਜੇ ਮੈਂ ਅੱਧੀ ਰਾਤ ਵੀ ਫੋਨ ਮਾਰਦਾ, ਪਤੰਦਰ ਅੱਧੀ ਰਾਤ ਵੀ ਆ ਜਾਂਦਾ। ਇਹਦਾ ਥੋੜਾ ਜਿਹਾ ਇਹਨੂੰ ਬਾਹਰ ਜਾਣ ਕਰਕੇ ਮਾਰ ਪੈ ਗਈ। ਇਹ ਮੇਰੇ ਨਾਲ ਪਹਿਲਾਂ ਵੀ ਖੜਦਾ ਸੀ ਤੇ ਅੱਜ ਵੀ ਖੜਦਾ।
ਉਹ ਬਾਈ, ਕਾਹਨੂੰ ਮੇਰੇ ਸਿਫਤਾਂ ਕਰਦਾ ਸਰ ਮੂਹਰੇ, ਹੈਂ? ਸਰ ਨੂੰ ਵੀ ਪਤਾ ਹੀ ਹੈ।
ਉਹ ਚੱਲ ਹੁਣ ਫਿਰ ਐਂ ਕਰੋ, ਕੋਈ ਰੋਟੀ ਟੁੱਕ ਮੰਗਾ ਲਓ, ਜਿਹਦੇ ਮਾਰੇ ਇੱਥੇ ਆਪਾਂ ਆਏ ਆ। ਉਹ ਕੱਲਾ ਕੋਕ ਪਿਆ ਕੀ ਸਾਰੋਗੇ ਪਤੰਦਰੋ?
ਉਹ ਨਹੀਂ ਨਹੀਂ ਸਰ, ਜਿਹੜਾ ਤੁਸੀਂ ਕਹੋਗੇ ਆਪਾਂ ਉਹੀ ਮੰਗਾਵਾਂਗੇ।
ਰੋਟੀ ਕਿਹਾ ਹੋਇਆ ਜੀ, 5 ਕੁ ਮਿੰਟ ਲੱਗਣਗੇ ਹਜੇ।
ਤੁਸੀਂ ਕੋਲਡ ਡਰਿੰਕ ਪੀਓ।
Cold drink.
Sir.
ਲੈ, ਚਲੋ। ਹੋਰ ਪਾਵਾਂ ਸਰ?
ਹੁਣ ਤਾਂ ਨਾਲੇ ਮੈਂ ਵੀ ਕਹਿਣ ਜੋਗਾ ਹੋ ਜਾਊਂਗਾ।
ਇਹ ਤਾਂ ਤੁਹਾਡਾ ਫੇਵਰਟ ਹੈ ਜੀ।
ਉਹ ਬਸ ਬਸ ਬਸ, ਫਿਰ ਰੋਟੀ ਨਹੀਂ ਲੰਘਣੀ।
ਅੱਛਾ।
ਸਰ ਜੀ, ਹੋਰ ਸੁਣਾਓ, ਡਿਊਟੀ ਵਧੀਆ ਚੱਲੀ ਜਾਂਦੀ ਜੀ?
ਸਰ, ਸਰ।
ਯਾਰ।
ਕੀ ਹੋਇਆ ਜੀ?
ਕੀ ਹੋ ਗਿਆ ਜੀ?
ਕਿਹਾ ਜਾ ਕੋਕ ਆ ਯਾਰ।
ਕੀ ਗੱਲ ਹੋ ਗਈ ਸਰ?
ਸਾਲਾ ਸਿਰੇ ਪੱਟਣ ਲੱਗ ਗਿਆ।
ਸਰ।
ਪਾਣੀ ਲੈ ਕੇ ਆਵਾਂ ਜੀ?
ਸਰ, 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 ਹੈਂ, ਆ ਕੀ ਹੋ ਗਿਆ?
ਉਹ ਟੈਨਸ਼ਨ ਨਾ ਲੈ, ਕੁਝ ਨਹੀਂ ਹੋਇਆ।
ਕੁਛ ਨਹੀਂ ਹੋਇਆ? ਵੇਖ ਤਾਂ ਸਹੀ। ਸਰ ਜੀ, ਸਰ ਜੀ, ਇਹ ਕਹਿੰਦਾ ਕੁਛ ਨਹੀਂ ਹੋਇਆ।
ਉਹ ਯਾਰ ਕੁਝ ਨਹੀਂ ਹੋਇਆ, ਇਹ ਤਾਂ ਸੈਨਾ ਜਿਹਾ ਮਾਰਿਆ ਕਰਿਆ ਜੀ, ਇਹ ਤਾਂ ਪਹਿਲੀ ਚੱਕਰ ਆ ਗਿਆ।
ਚਲ ਤੂੰ ਵੀ ਪਾਗਲ ਹੈ ਮੈਨੂੰ ਲੱਗਦਾ। ਕੰਮ ਤਾਂ ਫਿਰ ਵੀ ਆਪਣਾ ਅੱਧ ਵਿੱਚ ਹੀ ਰਹਿ ਗਿਆ। ਨਾਲੇ ਆਈਂ ਸਾਈਨ ਕੌਣ ਕਰਵਾਉਂਦਾ ਹੁੰਦਾ? ਮੈਂ ਤਾਂ ਪਹਿਲੀ ਵਾਰ ਦੇਖਿਆ। ਓਏ ਆਪਾਂ ਨੇ ਅੰਗੂਠਾ ਥੋੜੀ ਲਵਾਉਣਾ, ਸਾਈਨ ਕਰਵਾਉਣੀ ਸੀ।
ਉਹ ਕਰਾਉਣੇ ਤਾਂ ਸਹੀ ਨਹੀਂ ਸੀ ਯਾਰ।
ਯਾਰ ਆਪਾਂ ਬਾਅਦ ਚ ਵੀ ਗੱਲ ਕਰ ਲੈਂਦੇ। ਯਾਰ ਆਹ ਕੀ ਕੀਤਾ? ਸਰ ਕੀ ਸੋਚੂਗਾ ਵੀ ਮੈਨੂੰ ਕੋਕ ਚ ਪਤਾ ਨੀ ਕੀ ਕਰਤਾ।
ਕੁਛ ਨਹੀਂ ਸੋਚਦੇ, ਮੈਂ ਆਪੇ ਕਹਿ ਦੂੰਗਾ ਵੀ ਕੋਕ ਚ ਅਸੀਂ ਨੇ ਦਾਰੂ ਪਾਤੀ ਵੀ ਚੱਲ ਨਸ਼ਾ ਨੁਸ਼ਾ ਹੋ ਗਿਆ, ਇੰਨੇ ਚੱਕਰ ਆ ਗਿਆ।
ਮੈਂ ਕਹਿੰਦਾ ਤੂੰ ਜਮੀ ਪਾਗਲ ਹੋਇਆ ਪਿਆ।
ਉਹ ਤੂੰ ਕਿਉਂ ਸੋਚ ਕਰਦਾ? ਕੋਈ ਨਹੀਂ, 5-4 ਮਿੰਟਾਂ ਤੱਕ ਆਪ ਹੀ ਹੋਸ਼ ਆ ਜੂ।
ਕਮਾਲ ਦਾ ਬੰਦਾ ਯਾਰ ਤੂੰ ਤਾਂ।
ਉਹ ਕੁਛ ਨਹੀਂ ਹੁੰਦਾ।
ਹੁਣ ਇਹਦਾ ਕੀ ਕਰੀਏ? ਚੱਲ ਚੱਕ, ਹੁਣ ਇਹਨੂੰ ਗੱਡੀ 'ਚ ਤਾਂ ਲੈ ਕੇ ਜਾਣਾ ਪਊ।
ਚੱਲ।
ਕਮਾਲ ਕਰਦਾ ਯਾਰ ਤੂੰ ਵੀ, ਕਿਹੋ ਜਿਹਾ ਬੰਦਾ ਯਾਰ। ਸਰ।
ਹੋ ਜੀ। ਉਹ ਤੂੰ ਗੱਡੀ ਮੋੜ, ਮੈਂ ਆਇਆ ਗੱਡੀ।
ਲੈ ਕੇ
ਕੋਈ ਨਹੀਂ, ਕੋਈ।
ਜੱਸ, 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 8 ਵੱਜ ਗਏ, ਤੁਸੀਂ ਹਾਲੇ ਤੱਕ ਸੁੱਤੇ ਪਏ ਹੋ।
ਯਾਰ ਮੇਰਾ ਤਾਂ ਨਾ ਸਿਰ ਜਾ ਦੁਖੀ ਜਾਂਦਾ ਜਸ਼ਨ, ਪਤਾ ਨਹੀਂ ਰਾਤ ਦੇ ਚੱਕਰ ਜਿਹੇ ਆਈ ਜਾਂਦੇ ਆ।
ਕਿਉਂ, ਕੀ ਹੋ ਗਿਆ? ਚੱਕਰ ਆਈ ਜਾਂਦੇ ਆ? ਕੁਝ ਗਲਤ ਮਲਤ ਖਾ ਲਿਆ ਹੋਊ।
ਗਲਤ ਮਲਤ ਕਾਹਨੂੰ ਯਾਰ, ਰਾਤ ਅਸੀਂ ਯਾਰ ਦੋਸਤ ਬੈਠੇ ਸੀਗੇ ਉੱਥੇ, ਪਤਾ ਨਹੀਂ ਕੀ ਖਾਇਆ ਕੀ ਨਾ। ਓਹੋ।
ਚਲੋ ਤੁਸੀਂ ਐਵੇਂ ਕਰੋ, ਚਾਹ ਪੀਓ, ਬਿਸਕਿਟ ਖਾਓ ਤੇ ਦਵਾਈ ਲੈ ਲਓ।
ਦਵਾਈ ਲੈਣਾ ਯਾਰ ਮੈਂ, ਤੂੰ ਮੈਨੂੰ ਅੱਜ ਇੰਨੀ ਜਲਦੀ ਕਾਹਨੂੰ ਉਠਾਤਾ?
ਲੈ, ਰੱਖੜੀ ਦਾ ਤਿਉਹਾਰ ਅੱਜ, ਉੱਠ ਕੇ ਨਹਾ ਧੋ ਕੇ ਤਿਆਰ ਹੋ ਜਾਓ।
ਰੱਖੜੀ ਹੈ ਯਾਰ ਅੱਜ?
ਹੂੰ।
ਮੇਰੇ ਤਾਂ ਯਾਦ ਨਹੀਂ ਰਹੀ ਸੀ ਇਹ ਚੀਜ਼।
ਚਲੋ ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਆ, ਹੁਣ ਦੁਬਾਰੇ ਨਾ ਸੌਂ ਜਾਓ, ਨਹਾ ਕੇ ਤਿਆਰ ਹੋ ਜਾਓ।
ਚਲੋ ਹੁਣ ਨਾ ਲਓ। ਓਹੋ।
ਲਿਆ ਵੀਰੇ।
ਤੁਸੀਂ ਦੋਨੋਂ ਹਮੇਸ਼ਾ ਖੁਸ਼ ਰਹੋ।
ਤੂੰ ਵੀ ਖੁਸ਼ ਰਹੇ। ਉਹ ਦਿਨਾ ਯਾਰ ਗਿਫਟ। ਹੁਣ ਇਹਨੂੰ ਗਿਫਟ ਦਾ ਤਾਂ ਪਤਾ ਹੀ ਆ। ਲੈ ਆ ਤੇਰੀ ਚੇਨ, ਹੁਣ ਜੇ ਪਸੰਦ ਆਈ ਹੋ ਤਾਂ ਰੱਖ ਲਈ, ਨਹੀਂ ਪਸੰਦ ਆਉਣੀ ਭਾਈ ਮੰਮੀ ਨੂੰ ਫੜਾ ਜੀ ਤੂੰ।
ਐ ਕਿਵੇਂ ਮੰਮੀ ਨੂੰ ਦੇ ਦਾਂ ਮੈਂ? ਮੇਰੀ ਚੈਨ ਹੈ, ਤੁਸੀਂ ਗਿਫਟ ਕਰੀ ਹੈ ਇੰਨੇ ਪਿਆਰ ਨਾਲ, ਮੈਂ ਹੀ ਰੱਖਾਂਗੀ।
ਨਾਲੇ ਭਾਈ ਮੇਰੀ ਗੱਲ ਸੁਣ, ਆ ਸੋਨਾ ਗਾ, ਇਹ ਤਾਂ ਸਾਰੀ ਉਮਰ ਕੰਮ ਆਉਂਦਾ ਹੁੰਦਾਗਾ। ਆ ਤੁਹਾਡੇ ਫੋਨਾਂ ਫੋਨਾਂ ਦਾ ਭਾਈ ਮੈਨੂੰ ਪਤਾ ਨਹੀਂਗਾ, ਉੱਥੇ ਜਾ ਕੇ ਜਿਹੜਾ ਕੁਝ ਲੈਣਾ ਆਪਦਾ ਲਈ ਚੱਲੀ।
ਉਹ ਮੰਮੀ, ਉਹ ਗੱਲ ਵੀ ਨਹੀਂ ਹੈਗੀ। ਜਸ਼ਨ, ਪਹਿਲਾਂ ਤਾਂ ਆਹ ਤੇਰਾ ਗਿਫਟ ਦੇ ਜਿਹੜਾ ਤੂੰ ਦੇਣਾ।
ਆ ਲੈ ਬੁਲਬੁਲ, ਮੇਰੇ ਵੱਲੋਂ ਛੋਟਾ ਜਿਹਾ ਗਿਫਟ।
ਓ ਮਾਈ ਗॉड, ਦੋ ਦੋ ਗਿਫਟ! Thank you ਭਾਬੀ। Thank you ਵੀਰੇ।
ਇੱਕ ਹਾਲੇ ਹੋਰ ਵੀ ਪੈਂਡਿੰਗ ਪਿਆ, ਜਸ ਦੱਸੋ।
ਤੇ ਰਹੀ ਗੱਲ ਤੇਰੇ ਫੋਨ ਦੀ, ਫੋਨ ਦੇਖ ਇੱਥੋਂ ਅਸੀਂ ਤਾਂ ਨਹੀਂ ਲਿਆ, ਮਹਿੰਗਾ ਬਹੁਤ ਮਿਲਦਾ। ਫੋਨ ਤੂੰ ਆਪਦਾ ਕੈਨੇਡਾ ਜਾ ਕੇ ਲੈ ਲਈ, ਜਿੰਨੇ ਪੈਸੇ ਲੱਗਣਗੇ ਫੋਨ ਤੇ ਮੈਂ ਤੇਰੇ ਅਕਾਊਂਟ 'ਚ ਪਾ ਦੂੰ, ਠੀਕ ਹੈ?
ਸੱਚੀ?
ਤੇ ਹੋਰ ਕੀ।
ਹੋਰ ਕੀ, ਉਧਰ ਤਾਂ ਸਸਤੇ ਮਿਲਦੇ ਆ ਫੋਨ।
ਲੈ ਵੇਖ ਲੈ। ਅੱਛਾ, ਆ ਵੇਖ ਲੈ, ਤੇਰਾ ਭਰਾ ਤੇ ਭਰਜਾਈ ਤੇਰਾ ਕਿੰਨਾ ਮੋਹ ਕਰਦੇ ਹੈਗੇ।
ਹਾਂ ਮੰਮੀ, ਇਹ ਗੱਲ ਤਾਂ ਹੈਗੀ ਆ। ਮੈਂ ਤਾਂ ਬਹੁਤ ਖੁਸ਼ਕਿਸਮਤ ਆ ਜਿਹੜਾ ਮੈਨੂੰ ਇੰਨਾ ਵਧੀਆ ਭਰਾ ਮਿਲਿਆ, ਇੰਨਾ ਕਿਊਟ ਜਿਹਾ, ਨਾਲੇ ਮੈਨੂੰ ਭਾਬੀ ਮਿਲੀ ਜਿਹੜਾ ਮੇਰੇ ਇੰਨਾ ਧਿਆਨ ਰੱਖਦੇ ਨੇ।
ਉਹ ਰਹਿਣ ਦੇ, ਰਹਿਣ ਦੇ, ਹੁਣ ਬਹੁਤੇ ਮਸਕੇ ਜੇ ਨਾ ਲਾ ਸਾਨੂੰ। ਤੈਨੂੰ ਪਤਾ ਤੈਨੂੰ ਚੇਨ ਮਿਲ ਗਈ, ਫੋਨ ਮਿਲ ਗਿਆ, ਬਹੁਤ ਆ ਨਾ ਹੁਣ ਇੰਨਾ। ਤੇ ਨਾਲੇ ਜਸ਼ਨ, ਚੱਲ ਆਪਾਂ ਚੱਲੀਏ, ਤੇਰੇ ਪੇਕੇ ਵੀ ਜਾਣਾ ਨਾ, ਫਿਰ ਆਪਾਂ ਵਾਪਸ ਵੀ ਆਉਣਾਗਾ।
ਹਾਂਜੀ ਹਾਂਜੀ, ਮੈਂ ਤਾਂ ਬਸ ਤਿਆਰ ਹੀ ਆ, ਤੁਸੀਂ ਗੱਡੀ ਕੱਢੋ, ਆਪਾਂ ਚੱਲਦੇ ਹਾਂ। ਤੇ ਮੰਮੀ ਜੀ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਆਪਦੇ ਪੇਕੇ ਜਾ ਆਵਾਂ।
ਲੈ ਪੁੱਤ, ਜੇ ਤੂੰ ਅੱਗੇ ਪਿੱਛੇ ਜਾਵੇਂ ਫੇਰ ਤਾਂ ਮੈਨੂੰ ਇਤਰਾਜ਼ ਹੋਵੇ ਕੋਈ ਹੈ? ਮੈਨੂੰ ਕੋਈ ਇਤਰਾਜ਼ ਨਹੀਂ ਗਾ। ਵਾਰ ਤਿਉਹਾਰ ਤੇ ਤੂੰ ਜਾ ਰਹੀ ਆ, ਸਮਝਦੀ ਜਾ, ਕੁੜੀਆਂ ਜਾਂਦੀਆਂ ਹੀ ਹੁੰਦੀਆਂ ਨੇ ਤਿੱਥ ਤਿਉਹਾਰਾਂ ਤੇ ਆਪਦੇ ਪੇਕਿਆਂ ਨੂੰ।
ਸਹੀ ਗੱਲ ਆ ਮੰਮੀ। ਚੱਲ ਜਸ਼ਨ, ਹੋ ਜਾ ਫਿਰ ਤਿਆਰ, ਮੈਂ ਗੱਡੀ ਕੱਢ ਦਿੰਨੇ।
ਕੱਢੋ ਤੁਸੀਂ ਗੱਡੀ।
ਲੈ ਭਾਈ, ਮੈਂ ਵੀ ਜਾ ਕੇ ਆਪਦੀ ਦਵਾਈ ਲਵਾਂ। ਠੀਕ ਹੈ, ਤੁਸੀਂ ਮਾਰੋ ਗੱਲਾਂ।
ਬੁਲਬੁਲ, ਤੈਨੂੰ ਪਤਾ ਭਰਾਵਾਂ ਦੇ ਨਾਲ ਨਾਲ ਭਰਜਾਈਆਂ ਨੂੰ ਕਿਉਂ ਰੱਖੜੀ ਬੰਨੀ ਜਾਂਦੀ ਹੈ?
ਨਾ ਭਾਬੀ, ਮੈਨੂੰ ਤਾਂ ਪਤਾ ਨਹੀਂ ਕਿਉਂ ਬੰਨੀ ਜਾਂਦੀ ਹੈ।
ਜ਼ਿਆਦਾ ਕੁਝ ਤਾਂ ਮੈਨੂੰ ਵੀ ਨਹੀਂ ਪਤਾ। ਜਿੱਥੇ ਤੱਕ ਮੇਰੀ ਸੋਚ ਆ, ਸ਼ਾਇਦ ਤਾਂ ਬੰਨੀ ਜਾਂਦੀ ਆ ਕਿ ਕੋਈ ਗੱਲ ਆਪਾਂ ਆਪਣੇ ਭਰਾਵਾਂ ਨਾਲ ਨਹੀਂ ਨਾ ਕਰ ਸਕਦੇ, ਉਹ ਆਪਾਂ ਆਪਦੀ ਭਰਜਾਈ ਨਾਲ ਕਰ ਸਕਦੇ ਆ, ਤਾਂ ਕਰਕੇ ਬੰਨੀ ਜਾਂਦੀ ਹੋਣੀ।
ਭਾਬੀ, ਮੈਂ ਕੁਝ ਸਮਝੀ ਨਹੀਂ ਹੈਗੀ, ਤੂੰ ਕਹਿਣਾ ਕੀ ਚਾਹੁੰਦੀ ਆ?
ਮੈਂ ਤੈਨੂੰ ਸਾਫ਼-ਸਾਫ਼ ਸਮਝਾਉਣੀ ਆ। ਦੇਖ, ਜੇ ਤੇਰੇ ਮਨ 'ਚ ਕੋਈ ਵੀ ਗੱਲ ਆ, ਤੈਨੂੰ ਕੋਈ ਵੀ ਗੱਲ ਪਰੇਸ਼ਾਨ ਕਰਦੀ ਆ ਨਾ, ਤੂੰ ਉਹ ਗੱਲ ਮੇਰੇ ਨਾਲ ਕਰ ਸਕਦੀ ਆ ਬਿਨਾਂ ਕਿਸੇ ਡਰ ਤੋਂ। ਜਿੱਥੇ ਤੱਕ ਹੋਇਆ ਨਾ, ਮੈਂ ਤੇਰਾ ਸਾਥ ਦਊਂਗੀ, ਵਾਅਦਾ ਕਰ।
ਮਨਪ੍ਰੀਤ, ਅੱਜ ਤਾਂ ਸੱਚੀ ਮੈਂ ਬਹੁਤ ਖੁਸ਼ ਹਾਂ। ਦੇਖ, ਬਾਵਾ ਵੀਰਾ ਰੱਖੜੀ ਬਣਾ ਕੇ ਲੈ ਗਿਆ।
ਇਹ ਸਾਰਾ ਕੁਝ ਨਾ ਹਰਮਨ ਭਾਬੀ ਕਰਕੇ ਹੀ ਹੋ ਗਿਆ, ਨਹੀਂ ਤਾਈ ਨੇ ਤਾਂ ਕਾਹਦੀ ਰੱਖੜੀ ਬਣਾਉਣ ਦੇਣੀ ਸੀਗੀ? ਉਹੀ ਕੁਝ ਹੋਣਾ ਸੀ ਆਪਣੇ ਨਾਲ ਤਾਂ ਜਿਹੜਾ ਪਹਿਲਾਂ ਤੋਂ ਹੁੰਦਾ ਆ।
ਸਹੀ ਗੱਲ ਆ।
ਇੱਥੋਂ ਤੱਕ ਕਬੀਲਦਾਰਾਂ ਦੇ ਧੀਆਂ ਪੁੱਤਾਂ ਦਾ ਪਤਾ ਲੱਗਦਾ ਹੁੰਦਾ ਹੈ। ਜਿਹੜਾ ਲਾਇਕ ਧੀ ਪੁੱਤ ਹੁੰਦਾ ਨਾ, ਉਹ ਤਾਂ ਰਿਸ਼ਤੇ ਜੋੜ ਕੇ ਰੱਖਦਾ ਹੁੰਦਾ ਹੈਗਾ।
ਮੰਮੀ, ਪਰ ਤੁਸੀਂ ਆ ਕੀ ਕੀਤਾ? ਸਾਨੂੰ ਕੁਝ ਦੱਸਿਆ ਹੀ ਨਹੀਂ ਹੈਗਾ, ਤਾਈ ਨੂੰ ਹਾਂ ਵੀ ਕਰਤੀ।
ਲੈ ਦੱਸ, ਤੁਹਾਨੂੰ ਮੈਂ ਕੀ ਦੱਸਣਾ ਸੀਗਾ? ਨਹੀਂ, ਪਹਿਲਾਂ ਤਾਂ ਇਹੀ ਬਥੇਰੀ ਹੈ ਮੇਰੀ ਕੰਡ ਝਾੜ ਕਰਨ ਨੂੰ, ਹੁਣ ਗਾਂਹ ਤੂੰ ਵੀ ਉਹੀ ਗੱਲਾਂ ਤੇ ਆ ਗਈ।
ਨਾ ਦੀਦੀ, ਮੈਂ ਕੋਈ ਮਾੜੀ ਗੱਲ ਕੀਤੀ ਆ? ਮੈਂ ਇਹੀ ਕਿਹਾ ਹੈ ਵੀ ਨਾ ਤਾਂ ਤੁਸੀਂ ਦੀਦੀ ਨਾਲ ਸਲਾਹ ਕੀਤੀ ਆ, ਨਾ ਤੁਸੀਂ ਮੇਰੇ ਤੋਂ ਕੁਝ ਪੁੱਛਿਆ ਦੱਸਿਆ। ਚੁੱਪ ਕਰਕੇ ਤਾਈ ਆਈ, ਤਾਈ ਨੂੰ ਕਹਿਤਾ ਕਿ ਹਾਂ, ਅਸੀਂ ਘਰ ਵੇਚਣ ਨੂੰ ਤਿਆਰ ਆ।
ਫਿਰ ਮੈਨੂੰ ਉਹਨਾਂ ਦੀ ਗੱਲ ਸਹੀ ਲੱਗੀ ਪੁੱਤ, ਜੇ ਚਾਰ ਪੈਸੇ ਆਉਣਗੇ ਆਪਣੇ ਹੱਥ 'ਚ ਕਰਨਗੇ ਅਗਲੇ, ਠੀਕ ਹੈ, ਉਹਦੀ ਆਪਾਂ ਆਪਦਾ ਘਰ ਛਡਾ ਲਾਂਗੇ, ਆਪਣੀ ਜਾਨ ਸੌਖੀ ਹੋ ਜੂਗੀ।
ਉਹ ਮੰਮੀ, ਤੈਨੂੰ ਲੱਗਦਾ ਕਦੇ ਤਾਈ ਆਪਣੇ ਫਾਇਦੇ ਦੀ ਗੱਲ ਕਰੂਗੀ?
ਹਾਂ।
ਉਹਨੂੰ ਤਾਂ ਉਹੀ ਵੱਟ ਚੜ ਜਾਂਦਾ ਜੇ ਆਪਾਂ ਨੂੰ ਮਾੜੀ ਜੀ ਖੁਸ਼ੀ ਹੋ ਜੇ।
ਤੇਰੀ ਤਾਈ ਦਾ ਤਾਂ ਮੈਨੂੰ ਪਤਾ ਹੀ ਹੈ, ਪਰ ਤੇਰਾ ਤਾਇਆ ਆਪਣੇ ਤੇ ਮਾੜੀ ਨਹੀਂ ਕਰਦਾ। ਉਹ ਤਾਂ ਉਹਨੇ ਉਹਨੂੰ ਕਹਿ ਕੇ ਭੇਜਿਆ ਸੀ, ਉਸੇ ਦੀ ਸਲਾਹ ਹੈਗੀ। ਹੁਣ ਸਿਆਣਾ ਬੰਦਾ ਭਾਈ, ਮੈਂ ਉਹਨੂੰ ਕਿਵੇਂ ਕਹਿ ਵੀ ਨਹੀਂ, ਅਸੀਂ ਤੁਹਾਡੀ ਗੱਲ ਨਹੀਂ ਮੰਨਦੇ? ਅਗਲੇ ਨੇ ਤਾਂ ਆਪਾਂ ਨੂੰ ਇੱਥੇ ਥਾਂ ਦਿੱਤਾ ਵੀ ਚੱਲ ਤੁਸੀਂ ਇੱਥੇ ਰਹੀ ਚੱਲੋ।
ਆ ਦੇਖ ਲੈ, ਇੰਨੀ ਭੋਲੀ ਆ ਇਹ, ਇਹਨੂੰ ਇਹ ਹੀ ਨਹੀਂ ਪਤਾ ਲੱਗਦਾ ਵੀ ਤਾਈ ਨਾ ਤਾਏ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਂਦੀ ਆ।
ਉਹ ਨਹੀਂ ਤੇਰਾ ਤਾਇਆ ਸੁਣਦਾ ਉਹਦੀ, ਉਹ ਹੁਣ ਬੰਦਿਆਂ 'ਚ ਬਹਿੰਦਾ, ਉਹਨੂੰ ਵੀ ਸੰਗ ਸ਼ਰਮ ਹੈਗੀ ਆ, ਉਹਨੂੰ ਪਤਾ ਵੀ ਭਾਈ ਇਹਨਾਂ ਦਾ ਸਹਾਰਾ ਹੁਣ ਅਸੀਂ ਬਣਨਾ ਹੈਗਾ।
ਉਹ ਮੰਮੀ, ਰਹਿਣ ਦੇ, ਇਹ ਨਾ ਸਭ ਇੱਕੋ ਜਿਹੇ ਹੀ ਨੇ। ਨਾਲੇ ਤੂੰ ਮੈਨੂੰ ਐਂ ਦੱਸ, ਜੇ ਉਹਨਾਂ ਨੇ ਆਪਣੇ ਮਾੜੇ ਵਕਤ 'ਚ ਸਾਥ ਦਿੱਤਾ, ਇਹਦਾ ਮਤਲਬ ਇਹ ਤਾਂ ਨਹੀਂ ਵੀ ਆਪਾਂ ਉਹਨਾਂ ਦੀ ਸਾਰੀਆਂ ਗੱਲਾਂ ਤੇ ਫੁੱਲ ਚੜਾਈ ਜਾਈਏ।
ਪੁੱਤ, ਤੇਰਾ ਤਾਇਆ ਨਾ ਆਪਣੇ ਘਰ ਦਾ ਮੁੱਢ ਹੈ, ਆਪਾਂ ਭਲਾ ਉਹਨੂੰ ਕਿਸੇ ਗੱਲ ਨੂੰ ਜਵਾਬ ਕਿਵੇਂ ਦੇਵਾਂਗੇ? ਨਾਲੇ ਜੇ ਆਪਾਂ ਅੱਜ ਉਹਨਾਂ ਦੀ ਗੱਲ ਨਹੀਂ ਮੰਨਾਂਗੇ, ਕੱਲ ਨੂੰ ਅਗਲੇ ਨੇ ਕਹਿਣਾ ਵੀ ਭਾਈ ਅਸੀਂ ਤਾਂ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆਂ ਤੇ ਆਪ ਇਹ ਮੇਰੀ ਕੋਈ ਗੱਲ ਵੀ ਨਹੀਂ ਮੰਨਦੇ ਹੈਗੇ। ਕੌਣ ਖੜੂਗਾ ਆਪਣੇ ਨਾਲ? ਹਲੇ ਵੀ ਸ਼ੁਕਰ ਕਰ ਵੀ ਆਪਾਂ ਨੂੰ ਅਗਲੇ ਨੇ ਰਹਿਣ ਨੂੰ ਥਾਂ ਦਿੱਤੀ ਹੈ, ਤੇ ਅਗਲਾ ਕਹਿੰਦਾ ਆਪਾਂ ਥਾਂ ਵੇਚ ਕੇ ਭਾਈ ਤੁਹਾਨੂੰ ਪੈਸੇ ਦੇ ਦਿੰਨੇ ਆ। ਜੋ ਐ ਕਹਿੰਦਾ ਵੀ ਨਿਕਲੋ ਮੇਰੇ ਘਰੋਂ, ਫਿਰ ਆਪਾਂ ਕੀ ਕਰ ਲੈਂਦੀਆਂ? ਹੈਗਾ ਸੀ ਕੋਈ ਰਾਹ ਆਪਣੇ ਕੋਲੇ?
ਮੰਮੀ, ਤੂੰ ਜੋ ਮਰਜ਼ੀ ਕਹੀ ਜਾ, ਮੈਨੂੰ ਤਾਂ ਨਾ ਇਹ ਗੱਲਾਂ ਕੁਝ ਚੰਗੀਆਂ ਜਿਹੀਆਂ ਨਹੀਂ ਲੱਗ ਰਹੀਆਂ ਤੇ ਨਾ ਮੈਨੂੰ ਇਹ ਗੱਲਾਂ ਦੀ ਸਮਝ ਆ ਰਹੀ ਆ। ਪਹਿਲਾਂ ਤਾਂ ਆਪਣਾ ਮਕਾਨ ਆਪਣੇ ਹੱਥੋਂ ਜਾਣਾ, ਫਿਰ ਆਪਾਂ ਆਹ ਘਰ ਚ ਆਉਣਾ, ਫਿਰ ਹਿੱਸੇ ਦੀਆਂ ਗੱਲਾਂ ਕਰਨੀਆਂ। ਪਤਾ ਨਹੀਂ, ਮੈਨੂੰ ਸਭ ਠੀਕ ਨਹੀਂ ਲੱਗ ਰਿਹਾ।
ਦੀਦੀ, ਇਹ ਗੱਲਾਂ ਤਾਂ ਨਾ ਜਮਾਂ ਹੀ ਸਿੱਧੀਆਂ ਤੇ ਸਾਫ਼ ਨੇ। ਪਹਿਲਾਂ ਤਾਂ ਤੁਸੀਂ ਇਹ ਸੋਚੋ ਵੀ ਆਪਣਾ ਘਰ ਆਪਣੇ ਹੱਥੋਂ ਗਿਆ, ਇਹ ਤੋਂ ਬਾਅਦ ਹੀ ਤਾਇਆ ਵਾਪਸ ਆਇਆ, ਫਿਰ ਤਾਏ ਨੇ ਆਪਾਂ ਨੂੰ ਰਹਿਣ ਨੂੰ ਇਹ ਘਰ ਦੇਤਾ। ਤੇ ਨਾਲੇ ਸਭ ਤੋਂ ਵੱਡੀ ਗੱਲ ਤਾਂ ਮੰਮੀ ਇਹ ਆ ਸੋਚਣ ਵਾਲੀ ਵੀ ਜੇ ਤਾਇਆ ਆਪਣੇ ਬਾਰੇ ਇੰਨਾ ਚੰਗਾ ਸੋਚਦਾ, ਫਿਰ ਉਹ ਉਸ ਲਾਲੇ ਕੋਲੇ ਜਾ ਕੇ ਕਿਉਂ ਨਹੀਂ ਸਬੂਤ ਮੰਗਦਾ ਵੀ ਭਾਈ ਦੱਸ ਮੈਨੂੰ, ਮੇਰੇ ਭਰਾ ਨੇ ਤੇਰੇ ਤੋਂ ਕਿਹੜੇ ਪੈਸੇ ਲਏ ਨੇ ਤੇ ਕਦੋਂ ਲਏ ਨੇ, ਕਦੋਂ ਤੂੰ ਦਿੱਤੇ ਨੇ? ਸਗੋਂ ਦੀਦੀ, ਜੇ ਮੈਂ ਵੀ ਇਹ ਗੱਲ ਤੋਰਦੀ ਆ ਨਾ ਵੀ ਪਹਿਲਾਂ ਮੈਂ ਆਪਦੇ ਪਿਓ ਦਾ ਪਤਾ ਕਰਾਉਣਾ ਹੈ ਵੀ ਹਾਂ ਉਹਨੇ ਲਾਲੇ ਤੋਂ ਪੈਸੇ ਫੜੇ ਸੀ ਕਿ ਨਹੀਂ ਫੜੇ ਸੀ, ਸਾਨੂੰ ਸਬੂਤ ਚਾਹੀਦਾ, ਉਦੋਂ ਪਤਾ ਤਾਇਆ ਤੇ ਤਾਈ ਮੈਨੂੰ ਕੀ ਕਹਿ ਕੇ ਚੁੱਪ ਕਰਾ ਦਿੰਦੇ ਆ? ਕੁੜੀਆਂ ਤਾਂ ਇਹੋ ਜਿਹੇ ਮਸਲਿਆਂ 'ਚ ਬੋਲਦੀਆਂ ਨਹੀਂ ਹੁੰਦੀਆਂ। ਨਾ ਜੇ ਆਪਾਂ ਨਹੀਂ ਬੋਲਾਂਗੇ, ਹੋਰ ਕੌਣ ਬੋਲੂਗਾ?
ਨੀ ਬੌਲੀਏ, ਜੇ ਉਹ ਤੈਨੂੰ ਰੋਕਦੇ ਆ ਨਾ, ਕਿਸੇ ਗੱਲੋਂ ਹੀ ਰੋਕਦੇ ਆ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਆਪਣਾ ਮਾੜਾ ਸੋਚਦੇ ਆ।
ਨਾਲੇ ਉਹ ਤਾਂ ਤੈਨੂੰ ਤਾਂ ਰੋਕਦੇ ਆ ਵੀ ਤੂੰ ਕੁੜੀ ਐ, ਤੂੰ ਕਿੱਥੇ ਤੁਰੀ ਫਿਰੇਂਗੀ ਧੱਕੇ ਖਾਂਦੀ। ਇਹ ਗੱਲਾਂ ਨਾ ਕੁੜੀਆਂ ਦੇ ਵੱਸ ਦੀਆਂ ਨਹੀਂ ਹੁੰਦੀਆਂ।
ਉਹ ਪਰ ਮੰਮੀ, ਤੂੰ ਕਿਉਂ ਕਮਲੀ ਹੋਈ ਆ?
ਬਸ ਕਰ ਜਾ, ਕਮਲੀਆਂ ਤਾਂ ਤੁਸੀਂ ਦੋਨੇ ਜਾਣੀਆਂ ਹੋ ਗਈਆਂ ਤੇ ਨਾਲੇ ਰਲ ਕੇ ਮੈਨੂੰ ਕਮਲੀ ਬਣਾਈ ਜਾਂਦੇ ਹੋ। ਜਿਹੜੀਆਂ ਗੱਲਾਂ ਤੁਸੀਂ ਕਰਦੀਆਂ ਫਿਰਦੀਆਂ ਨਾ, ਇਹਦਾ ਕੋਈ ਸਿਰ ਪੈਰ ਨਹੀਂ ਹੁੰਦਾ। ਨਾਲੇ ਮੇਰੀ ਗੱਲ ਸੁਣ, ਇਹ ਤਾਂ ਜਿਹੀ ਜੀ ਹੈਗੀ ਐ ਹੈਗੀ ਐ, ਤੂੰ ਵੀ ਇਹਦੇ ਮਗਰ ਲੱਗ ਜਿਆ ਕਰ, ਨਾਲ ਢਾਈ ਲਾ ਦਿਆ ਕਰ। ਪੁੱਤ, ਤੇਰਾ ਤਾਇਆ ਕੋਈ ਆਪਣਾ ਮਾੜਾ ਨਹੀਂ ਸੋਚਦਾ, ਜੇ ਉਹ ਸੋਚਦਾ ਤਾਂ ਚੰਗਾ ਹੀ ਸੋਚਦਾ। ਤੁਸੀਂ ਇੰਨਾ ਹੀ ਸ਼ੁਕਰ ਕਰੋ ਵੀ ਔਖੇ ਟਾਈਮ ਅਗਲਾ ਆਪਣੇ ਨਾਲ ਖੜ ਗਿਆ, ਨਹੀਂ ਅੱਜ ਕੱਲ ਕੋਈ ਕਿਸੇ ਦੇ ਨਾਲ ਖੜਦਾ ਹੈਗਾ? ਅਗਲਾ ਕਹਿੰਦਾ ਆਪਾਂ ਕਿਸੇ ਤੋਂ ਕੀ ਲੈਣਾ, ਅਗਲਾ ਦੂਰ ਦੀ ਹੋ ਕੇ ਲੰਘ ਜਾਂਦਾ ਹੈਗਾ।
ਉਹ ਮਨਪ੍ਰੀਤ, ਮੰਮੀ ਨੇ ਤਾਂ ਨਾ ਉਹਨਾਂ ਦੇ ਅਹਿਸਾਨ ਦੀ ਪੱਟੀ ਬੰਨ ਰੱਖੀ ਅੱਖਾਂ ਤੇ, ਪਤਾ ਨਹੀਂ ਇਹਨੂੰ ਕਦੋਂ ਪਤਾ ਲੱਗੂਗਾ। ਤੂੰ ਜੋ ਵੀ ਕੁਝ ਪਤਾ ਕਰਨਾ ਨਾ, ਤੂੰ ਪਤਾ ਕਰ ਲਾ, ਮੈਂ ਤੇਰੇ ਨਾਲ ਆ।
ਧੰਨਵਾਦ ਦੀਦੀ ਤੇਰਾ, ਜਿਹੜਾ ਤੂੰ ਮੇਰੀ ਗੱਲ ਨੂੰ ਸਮਝ ਗਈ। ਨਹੀਂ ਮੈਨੂੰ ਪਤਾ ਮੰਮੀ ਨੇ ਤਾਂ ਗੱਲ ਨੂੰ ਨਾ ਕਦੇ ਸਮਝਿਆ, ਨਾ ਇਹਨਾਂ ਨੇ ਸਮਝਣ ਦੀ ਕੋਸ਼ਿਸ਼ ਹੀ ਕਰਨੀ ਆ। ਪਰ ਮੈਨੂੰ ਇੰਨਾ ਜ਼ਰੂਰ ਪਤਾ, ਮੇਰਾ ਦਿਲ ਕਹਿੰਦਾ ਵੀ ਆਪਣਾ ਘਰ ਆਪਣੇ ਤੋਂ ਦੂਰ ਹੋਇਆ ਨਹੀਂ, ਆਪਣਾ ਘਰ ਨਾ ਆਪਣੇ ਤੋਂ ਦੂਰ ਕਰਾਇਆ ਗਿਆ। ਤੇ ਇਹਦੇ ਪਿੱਛੇ ਹੁਣ ਤਾਏ ਦਾ ਹੱਥ ਆ ਕਿ ਤਾਈ ਦਾ, ਇਹ ਤਾਂ ਪਤਾ ਕਰੇ ਤੋਂ ਹੀ ਪਤਾ ਲੱਗੂ।
ਕਰ ਲਓ ਆਪਦੀਆਂ ਮਨਮਰਜ਼ੀਆਂ। ਮਾਂ ਨੂੰ ਤਾਂ ਤੂੰ ਕੁਛ ਪੁੱਛਣਾ ਨਹੀਂ, ਦੱਸਣਾ ਨਹੀਂ, ਮੈਨੂੰ ਤਾਂ ਬਸ ਤਪਾਉਣਾ ਹੀ ਹੈ, ਮੇਰੀ ਤਾਂ ਸਾਰੀ ਉਮਰ ਆਈਂ ਲੰਘ ਜੂਗੀ।
ਤੂੰ ਤਾਂ ਉਹੀ ਤਾਂ।
ਹਾਂ, ਨਹੀਂ ਧੀ ਪੁੱਤ ਹੁੰਦਾ, ਅਗਲਾ ਮਾਂ ਦੀ ਗੱਲ ਮੰਨਦਾ ਵੀ ਠੀਕ ਆ ਮਾਂ, ਤੂੰ ਠੀਕ ਕਹਿਣੀ ਆ ਨਾ।
ਆਇਆ ਦੀਦੀ।
ਮੰਮੀ, ਤੂੰ ਸਮਝ ਥੋੜਾ ਜਿਹਾ ਗੱਲਾਂ ਨੂੰ।
ਸਮਝ, ਤੂੰ ਲੱਗ ਜਾ ਇਹਦੇ ਮਗਰ ਲੱਗ ਜਾ ਹੋਰ, ਇਹ ਤਾਂ ਸਿੱਧਰੀ ਹੈਗੀ ਹੈ ਹੈਗੀ ਆ, ਅਕਲ ਮੌਤ ਤੈਨੂੰ ਵੀ ਹੈ ਨੀਗੀ ਨਾ। ਹਲੇ ਮਾਂ ਨੂੰ ਮੱਤਾਂ ਦਿੰਦੀਆਂ ਨੇਗੀਆਂ, ਕੱਲ ਦੀਆਂ ਜੰਮੀਆਂ।